ਤੇ ਉਹ ਬਾਹਰਲਾ ਮੁੰਡਾ ਦਿਖਾਇਆ ਸੀ ਨਸ਼ੇੜੀ ਜਿਹਾ ਜੀ ਕਿਤੇ ਕਰਕੇ। ਮੈਂ ਰੀਅਲ ਵਾਲ ਮੇਰੇ ਜਿਹੜੇ ਇੱਕੋ ਦਮ ਮੈਂ ਮਸ਼ੀਨ ਫਰਾਤੀ, ਇੱਕ ਇੱਧਰ ਮਸ਼ੀਨ ਫੇਰਤੀ, ਇੱਕ ਐਂ ਮਸ਼ੀਨ ਇੱਧਰ ਫੇਰਤੀ, ਐਂ ਪੂਰੇ ਕੰਨਾਂ ਦੇ ਉੱਤੋਂ ਐਡੇ ਐਡੇ ਦਿਸਣ ਮੇਰੇ। ਨਹੀਂ, ਥੋੜ੍ਹਾ ਜਿਹਾ ਕੁਛ ਹੋਰ ਕੀ ਕਰੀਏ, ਕਹਿੰਦੇ ਰੰਗ ਕਰ ਦੂੰ, ਮੇਰੇ ਲਾਲ ਰੰਗ ਕਰਤਾ ਇੱਥੇ ਇੱਥੇ ਆ, ਉਹ ਪੱਕਾ ਰੰਗ ਕਰਤਾ ਉਹਨਾਂ ਨੇ।
ਹੂੰ ਅੱਛਾ ਜੀ। ਜਦੋਂ ਇਹੋ ਜਿਹਾ ਚੈਲੰਜ ਆਉਂਦਾ, ਸਭ ਤੋਂ ਪਹਿਲੇ Binnu Dhillon ਜੀ ਕਿਹੜੇ ਇਹੋ ਜਿਹੇ ਪੁਆਇੰਟਸ ਨੇ ਜੋ ਪਿਕਅਪ ਕਰਦੇ ਨੇ ਕਿ ਹਾਂ, ਇਹ ਪੁਆਇੰਟਸ ਮੈਂ ਡਿਲੀਵਰ ਕਰਨਾ ਚਾਹਾਂਗਾ?
ਨਹੀਂ ਦੇਖੋ, ਪਤਾ ਕੀ ਚੱਕਰ ਹੈ ਜੀ, ਸਾਰੇ ਥਾਵੇਂ ਅਸੀਂ ਸਿਆਣੇ ਨਹੀਂ ਨਿਕਲ ਸਕਦੇ ਹੈ ਨਾ, ਹਰੇਕ ਥਾਵੇਂ ਹਰੇਕ ਬੰਦੇ ਦੀ ਇੱਕ ਸੀਮਿਤ ਸੋਚ ਹੁੰਦੀ ਹੈ।
ਜਦੋਂ ਤੁਸੀਂ ਉਸ ਫਿਲਮ ਦੇ ਵਿੱਚ ਇਹੋ ਜਿਹੇ ਕਿਰਦਾਰ ਦੇਖੋਗੇ ਜਿਹਨਾਂ ਨੂੰ ਸ਼ਾਇਦ ਅਸੀਂ ਸੋਚਦੇ ਨਹੀਂ ਆ ਜਾਂ ਸੋਚਦੇ ਆ ਪਰ ਦੇਖਦੇ ਨਹੀਂ ਆ, ਸੋ ਉਹਨਾਂ ਨੂੰ ਤਾਂ ਮੈਂ ਨਹੀਂ ਰਿਵੀਲ ਕਰਾਂਗੀ, ਪਰ Nirmal Rishi Mam ਹੈ ਨਾ?
ਅਰੇ ਅਰੇ ਅਰੇ, ਪਦਮ ਸ਼੍ਰੀ ਸਾਡੇ, ਹਾਂਜੀ ਹਾਂਜੀ, ਇੰਨੇ ਪਿਆਰੇ, ਇੰਨੇ ਪਿਆਰੇ, ਤੁਸੀਂ ਐਂ ਦੇਖਿਆ ਕਰੋ।
ਹਾਂਜੀ।
ਮੈਂ ਤਾਂ ਨਾ, ਮੈਂ ਉੱਦਾਂ ਮੈਂ ਤਾਂ ਬਹੁਤ ਮਜ਼ਾਕ ਕਰਦਾ ਜੀ ਉਹਨਾਂ ਨੂੰ, ਉਹ ਉਹ ਮੈਨੂੰ ਕਿਉਂਕਿ ਅੱਖਾਂ ਬੋਲਦੀਆਂ ਹੁੰਦੀਆਂ ਨੇ ਇਨਸਾਨ ਦੀਆਂ, ਵੀ ਉਹ ਤੁਹਾਨੂੰ ਰਿਫਲੈਕਟ ਰਿਫਲੈਕਟ ਕਰਦੇ ਜਦੋਂ ਪਤਾ ਲੱਗਦਾ ਵੀ ਤੁਹਾਨੂੰ ਵੀ ਪਿਆਰ ਕਰਦੇ ਨੇ। ਇੰਨੀਆਂ ਉਹਨਾਂ ਦੇ ਅੱਖਾਂ 'ਚ ਨਿੱਘ ਹੈ, ਇੰਨਾ ਪਿਆਰ ਹੈ ਸਾਰਿਆਂ ਦੇ ਲਈ, ਉਹਨਾਂ ਨਾਲ ਬਹਿ ਕੇ ਬਹੁਤ ਕੁਛ ਸਿੱਖੀਦਾ, ਐਂ ਲੱਗਦਾ ਜਿਵੇਂ ਮਾਂ ਦੀ ਗੋਦੀ 'ਚ ਆ ਗਏ ਹੁੰਦੇ ਹਾਂ, ਹੈ ਨਾ।
ਰਾਈਟ।
ਅਤੇ ਮੈਂ ਪਿਆਰ ਨਾਲ ਉਹਨਾਂ ਨੂੰ ਰਿਸ਼ੂ ਕਹਿੰਦਾ ਹੁੰਦਾ।
ਫਿਟਨੈਸ ਦਾ ਕਿਹੜਾ ਨੈਕਸਟ ਲੈਵਲ ਤੁਸੀਂ ਜਿਹੜਾ ਫੋਲੋ ਕਰਨਾ ਸ਼ੁਰੂ ਕੀਤਾ ਹੋਇਆ ਹੈ?
ਨਹੀਂ ਨਹੀਂ, ਮੇਰਾ ਤਾਂ ਸਿੰਪਲ ਇੱਕੋ ਹੀ, ਮੈਂ ਹਰੇਕ ਥਾਂ ਕਹਿਣਾ ਹੁੰਦਾ ਜੀ, ਜਿਹੜਾ ਆਪਣੇ ਆਪ ਨੂੰ ਪਿਆਰ ਨਹੀਂ ਕਰਦਾ ਉਹ ਕਿਸੇ ਨੂੰ ਨਹੀਂ ਕਰ ਸਕਦਾ। ਸੋ ਕਿਉਂਕਿ ਜਿਹੜੀ ਆਉਣ ਵਾਲੀ ਨਸਲ ਹੈ, ਜੇ ਉਹਨੂੰ ਕੁਛ ਸੇਧ ਦੇਣੀ ਹੈ ਜੀ, ਤੁਸੀਂ ਸਾਰੇ ਜਣੇ ਕਹਿੰਦੇ ਹੋ ਸਾਡੇ ਸਾਡੇ ਮੂੰਹਾਂ ਵੱਲ, ਸਾਡੇ ਸਾਡੀਆਂ ਫਿਲਮਾਂ ਵੱਲ, ਸਾਡੇ ਸੋਸ਼ਲ ਮੀਡੀਆ ਵੱਲ ਸਾਰੇ ਲੋਕ ਦੇਖਦੇ ਆ, ਹੈ ਨਾ ਜੀ, ਤਾਂ ਉਹ ਕਿਤੇ ਨਾ ਕਿਤੇ ਮੋਟੀਵੇਸ਼ਨ ਜ਼ਰੂਰ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਸਾਨੂੰ ਵੀ ਸਿੰਸੀਅਰ ਹੋਣਾ ਚਾਹੀਦਾ ਵੀ ਹਾਂ ਅਸੀਂ ਅਸੀਂ ਇੱਦਾਂ ਦੇ ਬਣੀਏ। ਮੈਂ ਤੁਸੀਂ ਆਪਦੇ ਆਲੇ ਦੁਆਲੇ 'ਚ ਕੱਢ ਕੇ ਰੱਖਿਓ ਤਾਂ ਮੇਰੇ ਹਿਸਾਬ ਨਾਲ ਨੜਿੰਨਵੇਂ ਪਰਸੈਂਟ ਪੀਪਲ ਦੇਖੋ, ਕੋਈ ਵੀ ਲਾ ਲਿਓ, ਕੋਈ ਵੀ ਗਰੀਬ ਤੋਂ ਅਮੀਰ, ਸਾਰੇ ਦੇ ਸਾਰਿਆਂ ਨੇ ਤਰੱਕੀ ਕੀਤੀ ਹੈ ਜੀ, ਤਾਂ ਮੈਂ ਵੀ ਤਰੱਕੀ ਕੀਤੀ ਹੈ।
ਜੀ ਬਿਲਕੁਲ।
ਤਾਂ ਪਹਿਲੇ ਦਿਨ ਦੇਖੋ, ਜਿੱਦਣ ਪਹਿਲੇ ਦਿਨ ਥੋੜ੍ਹੇ ਜਿਹੇ ਪੈਸੇ ਮਿਲੇ ਸੀ ਔਰ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ।
ਸਭ ਨੂੰ ਹਸਾਉਣ ਵਾਲੇ ਤੇ ਸਭ ਦਾ ਮਨੋਰੰਜਨ ਕਰਨ ਵਾਲੇ Binnu Dhillon ਜੀ ਇਸ ਵਾਰ ਫੇਰ ਇੱਕ ਵੱਡੀ ਖੁਸ਼ਖਬਰੀ ਲੈ ਕੇ ਆਏ ਨੇ। ਮੈਂ ਕਿਉਂ ਦੱਸਾਂ, ਉਹਨਾਂ ਤੋਂ ਪੁੱਛਾਂਗੇ ਨਾ, ਕਿਉਂਕਿ ਉਹ ਮੇਰੇ ਨਾਲ ਨੇ ਇਸ ਟਾਈਮ। ਸੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਤੁਸੀਂ?
ਮੈਂ ਬਿਲਕੁਲ ਠੀਕ, ਤੁਸੀਂ ਕਿਵੇਂ ਹੋ?
ਬਹੁਤ ਬਹੁਤ ਵਧੀਆ ਜੀ, ਚੜ੍ਹਦੀ ਕਲਾ 'ਚ।
ਹੈਲਥ ਕਿਵੇਂ ਹੈ? ਖੁਸ਼ਖਬਰੀ ਖੁਸ਼ਖਬਰੀ ਚਾਰੇ ਪਾਸੇ ਐਡਾ ਵੱਡਾ ਤਾਮਝਾਮ ਦੇਖਣ ਨੂੰ ਮਿਲ ਰਿਹਾ ਹੈ, ਸੋ ਕੀ ਖੁਸ਼ਖਬਰੀ ਹੈ?
ਹਾਂਜੀ, Khushkhabri film ਹੈ ਜੀ ਸਾਡੀ, ਤੇ ਬੜੇ ਚਿਰ ਬਾਅਦ, ਪਰ ਮੈਂ ਤਾਂ ਮੇਰੀ ਲਾਡੀ ਵੀਰ ਨਾਲ ਨਾ ਪਹਿਲੀ ਫਿਲਮ ਹੈ, ਲਾਡੀ ਡਾਇਰੈਕਟਰ ਹੈ ਜੀ, ਤੇ ਜਿਹੜਾ ਸਕਰੀਨ ਪਲੇ ਹੈਗਾ ਜੀ ਉਹ ਡਾਬਰਾ ਨੇ ਕੀਤਾ, ਤੇ ਸਟੋਰੀ ਪਰ ਲਾਡੀ ਬਾਈ ਦੀ ਵੀ ਹੈ ਜੀ, ਤੇ ਉਹਨਾਂ ਨਾਲ ਪਹਿਲੀ ਫਿਲਮ ਹੈ, ਮੈਨੂੰ ਸੁਣਾਈ ਤੇ ਵੱਖਰੀ ਫਿਲਮ ਲੱਗੀ ਜੀ।
ਜੀ। ਹੂੰ
ਹੁਣ ਅਸੀਂ ਕਰ ਰਹੇ ਹਾਂ ਇਹ, ਮੇਰੇ ਖਿਆਲ ਅਕਤੂਬਰ ਦੇ ਵਿੱਚ ਅਸੀਂ ਰਿਲੀਜ਼ ਕਰਾਂਗੇ, ਹਜੇ ਡੇਟ ਨਹੀਂ ਫਾਈਨਲ ਕੀਤੀ, ਪਰ ਹੋਪਫੁਲੀ ਅਸੀਂ ਅਕਤੂਬਰ 'ਚ ਹੀ ਕਰ ਦਿੰਦੇ ਹਾਂ। ਫਿਨਿਸ਼ਿੰਗ ਲਾਈਨ ਦੇ ਉੱਤੇ ਹੈਗੀ ਹੈ ਜੀ ਹੁਣ, ਆਖਰੀ ਪੜਾਅ ਦੇ ਉੱਤੇ।
ਜੀ,
ਪਹਿਲਾਂ ਇੰਗਲੈਂਡ ਕਰਕੇ ਆਏ ਹਾਂ, ਤੇ ਹੁਣ ਅੱਜ ਇੱਥੇ ਜਿਹੜਾ ਪਾਰਟ ਹੈਗਾ ਸਾਡਾ ਉਹਦਾ ਮੇਰੇ ਖਿਆਲ ਸੱਤਵਾਂ ਅੱਠਵਾਂ ਦਿਨ ਚੱਲ ਰਿਹਾ ਜੀ।
ਰਾਈਟ ਰਾਈਟ। ਬਾਈ, ਜਦੋਂ ਵੀ ਕੋਈ ਕਲਾਕਾਰ ਫਿਲਮ ਕਰਦਾ, ਵਾਜਿਬ ਜੀ ਗੱਲ ਹੈ, ਉਹ ਆਪਣਾ ਇੱਕ ਡੇਢ ਮਹੀਨੇ ਦੇ ਨਾਲ ਨਾਲ ਆਪਣਾ ਮੈਂਟਲੀ, ਫਿਜ਼ੀਕਲੀ ਸਾਰੀ ਸਟਰੈਂਥ ਲਾਉਂਦਾ, ਬਟ ਸਾਡੇ ਕਈ ਦੇਖਣ ਵਾਲੇ ਇਹੋ ਜਿਹੇ ਨੇ, ਕਹਿਣਗੇ ਇਹਨਾਂ ਲਈ ਸਾਰੀਆਂ ਫਿਲਮਾਂ ਵਧੀਆ ਹੁੰਦੀਆਂ, ਪਰ ਤੁਹਾਡੇ ਵਰਗੇ ਸੀਨੀਅਰ ਕਲਾਕਾਰ ਜਦੋਂ ਵੀ ਕੋਈ ਕਨਸੈਪਟ ਚੂਜ਼ ਕਰਦੇ ਨੇ ਤੇ ਵਾਜਿਬ ਗੱਲ ਹੈ ਕਿ ਆਡੀਅੰਸ ਨਾਲੋਂ ਜ਼ਿਆਦਾ ਸਟ੍ਰੈਸ ਲੈਵਲ ਤੁਹਾਡੇ ਤੇ ਹੁੰਦਾ, ਕਿਉਂਕਿ ਇੱਕ ਫਿਲਮ ਦੂਸਰੀ ਫਿਲਮ ਤੋਂ ਕਿਸ ਤਰ੍ਹਾਂ ਤੁਹਾਨੂੰ ਵੱਖਰਾ ਦਿਖਾਉਂਦੀ ਹੈ।
ਜੀ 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 ਹੰਡਰਡ ਪਰਸੈਂਟ ਹੰਡਰਡ।
ਸੋ ਜਦੋਂ ਇਹੋ ਜਿਹਾ ਚੈਲੰਜ ਆਉਂਦਾ, ਸਭ ਤੋਂ ਪਹਿਲੇ Binnu Dhillon ਜੀ ਕਿਹੜੇ ਇਹੋ ਜਿਹੇ ਪੁਆਇੰਟਸ ਨੇ ਜੋ ਪਿਕਅਪ ਕਰਦੇ ਨੇ ਕਿ ਹਾਂ, ਇਹ ਪੁਆਇੰਟਸ ਮੈਂ ਡਿਲੀਵਰ ਕਰਨਾ ਚਾਹਾਂਗਾ?
ਨਹੀਂ ਦੇਖੋ, ਪਤਾ ਕੀ ਚੱਕਰ ਹੈ ਜੀ, ਸਾਰੇ ਥਾਵੇਂ ਅਸੀਂ ਸਿਆਣੇ ਨਹੀਂ ਨਿਕਲ ਸਕਦੇ ਹੈ ਨਾ, ਹਰੇਕ ਥਾਵੇਂ ਹਰੇਕ ਬੰਦੇ ਦੀ ਇੱਕ ਸੀਮਿਤ ਸੋਚ ਹੁੰਦੀ ਹੈ ਔਰ ਹਰੇਕ ਸਟੋਰੀ ਤੁਹਾਡੇ ਕੋਲ ਨਹੀਂ ਆਉਣੀ ਉੱਦਾਂ ਦੀ, ਤਾਂ ਤੁਹਾਡੇ ਹਿੱਸੇ ਦੇ ਤੁਹਾਡੇ ਮੁਤਾਬਕ ਤੁਹਾਨੂੰ ਸਕ੍ਰਿਪਟਾਂ ਸੁਣਾਉਣ ਆਉਂਦੇ ਆ ਜੀ, ਉਹਦੇ ਵਿੱਚ ਆਪਣੀਆਂ ਇਨਪੁਟਸ ਪਾ ਲਈਦੇ ਨੇ ਕਈ ਵਾਰੀ, ਜਾਂ ਫਿਰ ਉਹਦੇ ਸੁਣ ਕੇ ਹੀ ਕਹਿੰਦੇ ਇੱਕ ਥਿਨ ਜੀ ਲਾਈਨ ਹੀ ਹੁੰਦੀ ਹੈ, ਬੜੀ ਵਧੀਆ ਲੱਗਦੀ ਹੈ, ਕਹਿੰਦੇ ਨਹੀਂ ਯਾਰ ਬਹੁਤ ਵਧੀਆ, ਇਹ ਕਦੇ ਗੱਲ ਕਹੀ ਨਹੀਂ ਗਈ, ਹੈ ਨਾ।
ਬਿਲਕੁਲ। ਜੀ ਜੀ
ਅਤੇ ਇਹਦੇ ਵਿੱਚ ਵੀ ਇੱਕ ਇੱਦਾਂ ਦਾ ਮੁੱਦਾ ਜੀ ਜਿਹੜਾ ਕਦੇ ਕਿਹਾ ਨਹੀਂ ਗਿਆ, ਸਾਨੂੰ ਲੱਗਦਾ ਕਹਿਣਾ ਚਾਹੀਦਾ, ਤਾਂ ਉਹਨੂੰ ਲੈ ਕੇ ਇੱਕ ਹਾਸੋਹੀਣੀ ਅਤੇ ਉੱਦਾਂ ਵਧੀਆ ਸਾਰਿਆਂ ਦੇ ਫੇਸ 'ਤੇ ਮੁਸਕਾਨ ਲਿਆਊਗੀ ਫਿਲਮ ਸਾਡੀ।
ਹੂੰ
ਮੈਨੂੰ ਲੱਗਦਾ ਵੀ ਵਧੀਆ ਸਾਰਿਆਂ ਨੂੰ ਬਹੁਤ ਵਧੀਆ ਲੱਗੂ, ਵੱਖਰਾ ਵਿਸ਼ਾ ਲੈ ਕੇ ਆਏ ਹਾਂ ਜੀ।
ਕਦੇ ਇੱਦਾਂ ਹੋਇਆ Struggle ਟਾਈਮ ਦੇ ਵਿੱਚ ਤੁਸੀਂ ਸੋਚਿਆ ਹੋਵੇ ਵੀ ਕੁਛ ਬਣ ਤਾਂ ਰਿਹਾ ਨਹੀਂ ਜਿੱਦਾਂ ਮੈਂ ਚਾਹੁੰਦਾ, ਕਿਉਂਕਿ ਕਲਾਕਾਰਾਂ ਦੀ ਜ਼ਿੰਦਗੀ ਪਹਿਲੇ ਸ਼ੁਰੂਆਤੀ ਦੌਰ 'ਚ ਬੜੀ ਔਖੀ ਹੁੰਦੀ ਹੈ, ਹੈ ਨਾ?
ਜੀ।
ਦੋ ਦੋ ਮਿੰਟ ਦੇ ਸਪੇਸ ਲਈ ਵੀ ਬੜੀ ਮਿੰਨਤਾਂ ਕਰਨੀਆਂ ਪੈਂਦੀਆਂ, ਪੂਰਾ ਦਿਨ ਉਡੀਕਣਾ ਪੈਂਦਾ।
ਹੰਡਰਡ ਪਰਸੈਂਟ, ਹੰਡਰਡ।
ਤੁਹਾਨੂੰ ਲੱਗਾ ਹੋਵੇ ਛੱਡ ਪਰੇ ਸਾਰਾ ਕੁਛ, ਬਾਹਰ ਜਾ ਕੇ ਵਸਦੇ ਹਾਂ?
ਨਹੀਂ ਨਹੀਂ, ਐਂ ਕਦੇ ਵੀ ਨਹੀਂ ਹੋਇਆ ਜੀ।
ਨਹੀਂ।
ਮੈਂ ਤੁਹਾਨੂੰ ਸੁਣਾਉਣਾ ਜੀ ਗੱਲ, ਮੈਂ ਦੱਸਦਾ ਜੀ, ਚਲੋ ਸਾਰਿਆਂ ਵਾਸਤੇ ਵਧੀਆ ਗੱਲ ਹੈ ਤੁਸੀਂ ਦੱਸਿਆ ਵੀ ਹਾਂ ਸਟਰਗਲ ਸਟਰਗਲ ਪੀਰੀਅਡ ਦੇ ਵਿੱਚ ਨਾ ਜੀ ਇੱਕ ਵਕਤ ਸੀਗਾ, ਸਰਦਾਰ ਮਨਮੋਹਨ ਸਿੰਘ ਹੋਣਾ ਦੀ ਮੂਵੀ ਸੀਗੀ ਜੀ, ਅਤੇ ਅਸੀਂ ਖੇਮੂਆਣੇ ਹਰਭਜਨ ਮਾਨ ਸਿੰਘ ਹੋਣਾ ਨੂੰ ਡਾਇਰੈਕਟ ਕਰ ਰਹੇ ਸੀਗੇ ਜੀ ਉਹ, ਅਤੇ ਮੇਰਾ ਉਹਦੇ ਵਿੱਚ ਇੱਕ ਵਿਲਨ ਦਾ ਕਰੈਕਟਰ ਸੀਗਾ ਜੀ, ਅਤੇ ਉਹ ਬਾਹਰਲਾ ਮੁੰਡਾ ਦਿਖਾਇਆ ਸੀ ਨਸ਼ੇੜੀ ਜਿਹਾ ਜੀ ਕਿਤੇ ਕਰਕੇ, ਅਤੇ ਮੈਨੂੰ ਕਹਿੰਦੇ, ਮੈਂ ਸਾਹਮਣੇ ਬੈਠਾ ਉਹ ਤਾਂ ਕੰਮ ਲੈਣੀ ਬੜਾ ਗਾੜੀ ਖੜਾ, ਮੇਰੇ ਕਹਿੰਦੇ ਨਹੀਂ ਇਹ ਠੀਕ ਨਹੀਂ ਲੱਗ ਰਿਹਾ, ਕਹਿੰਦੇ ਇਹਦੇ ਨਾ ਵਾਲ ਕਟਾ ਦਿਓ ਸਾਈਡਾਂ ਤੋਂ।
ਹੂੰ
ਅਤੇ ਮੈਂ ਰੀਅਲ ਵਾਲ ਮੇਰੇ ਜਿਹੜੇ ਇੱਕੋ ਦਮ ਮੈਂ ਮਸ਼ੀਨ ਫਰਾਤੀ, ਇੱਕ ਇੱਧਰ ਮਸ਼ੀਨ ਫੇਰਤੀ, ਇੱਕ ਐਂ ਮਸ਼ੀਨ ਇੱਧਰ ਫੇਰਤੀ, ਐਂ ਪੂਰੇ ਕੰਨਾਂ ਦੇ ਉੱਤੋਂ ਐਡੇ ਐਡੇ ਦਿਸਣ ਮੇਰੇ।
ਜੀ
ਅਤੇ ਫੇਰ ਆ ਕੇ ਲੈ ਕੇ ਮੈਨੂੰ ਦਿਖਾਇਆ ਉਹਨਾਂ ਨੇ, ਕਹਿੰਦੇ ਨਹੀਂ ਥੋੜ੍ਹਾ ਜਿਹਾ ਕੁਛ ਹੋਰ ਕੀ ਕਰੀਏ, ਕਹਿੰਦੇ ਰੰਗ ਕਰ ਦਿਓ, ਮੇਰੇ ਲਾਲ ਰੰਗ ਕਰਤਾ ਇੱਥੇ ਇੱਥੇ ਆ, ਉਹ ਪੱਕਾ ਰੰਗ ਕਰਤਾ ਉਹਨਾਂ ਨੇ।
ਹੂੰ ਅੱਛਾ ਜੀ।
ਅਤੇ ਯਕੀਨ ਮੰਨਿਓ ਮੈਨੂੰ ਕੰਮ ਦੀ ਇੰਨੀ ਚਾਹਨਾ ਸੀ, ਅਤੇ ਉਦੋਂ ਮੇਨ ਵਿਲਨ ਸੀ ਮੈਂ ਉਹਦਾ, ਅਤੇ ਚਲੋ ਪੈਸੇ ਟਕੇ ਦਾ ਵੀ ਵਿਚਾਲੇ ਕਿਤੇ ਗੱਲ ਦੱਸੂਗਾ ਕਦੇ, ਇੱਦਾਂ ਵਿਲਨ ਸੀਗਾ, ਅਤੇ ਉਹ ਪੈਸੇ ਪੂਸੇ ਵਾਲਾ ਮਸਲਾ ਨਹੀਂ ਹੈਗਾ ਸੀਗਾ, ਚੱਕਰ ਇਹੀ ਹੈ ਵੀ ਉਹ ਉਹ ਕੰਮ ਦੀ ਇੰਨੀ ਤਾਂਘ ਸੀ ਵੀ ਕੰਮ ਮਿਲ ਜੇ, ਕੰਮ ਮਿਲ ਜੇ।
ਤਾਂ ਜੀ
ਉਹ ਇੱਕ ਇੱਕ ਟਾਵੀਂ ਟਾਵੀਂ ਫਿਲਮ ਬਣਦੀ ਸੀ, ਇੱਕ ਸਾਲ 'ਚ ਇੱਕ ਫਿਲਮ ਮਿਲੀ, ਅਤੇ ਫਿਰ ਤੁਸੀਂ ਉਹਦੇ 'ਚ ਐਗਜ਼ਿਸਟ ਕੀਤਾ, ਆਪਦੇ ਆਪ ਨੂੰ ਦਿਖਾਇਆ ਵੀ ਹਾਂ ਥੋੜ੍ਹਾ ਮੋਟਾ ਬਾਬੇ ਨੇ ਕਿਰਪਾ ਕੀਤੀ, ਸਾਰਿਆਂ ਨੇ ਪਿਆਰ ਕੀਤਾ ਜੀ। ਫਿਰ ਉਹ ਇੱਕ ਇੱਕ ਮਿੰਟ ਦੇ ਰੋਲ ਤੋਂ ਬੰਦਾ ਹੌਲੀ ਹੌਲੀ ਤਰੱਕੀ ਕਰਦਾ। ਤਾਂ ਹਮੇਸ਼ਾ ਹੁਣ ਵੀ ਇਹੀ ਲੱਗਦਾ ਹੁੰਦਾ, ਜਿਹੜਾ ਤੁਸੀਂ ਸੋਚਦੇ ਹੋ ਵੀ ਕਿੱਦਾਂ ਫਿਲਮ ਕਰਦੇ ਆ, ਉਹ ਐਂ ਲੱਗਦਾ ਜੀ ਵੀ ਇੱਕ ਇੰਨੀ ਵਧੀਆ ਫਿਲਮ ਮਿਲੇ ਮੈਨੂੰ ਜਿਹਦੇ ਤੋਂ ਮੈਨੂੰ ਦੇਖ ਕੇ ਮੈਨੂੰ ਹੋਰ ਕੰਮ ਮਿਲੇ ਅੱਗੇ, ਕਿਉਂਕਿ ਫਿਲਮ 'ਚੋਂ ਕੰਮ 'ਚੋਂ ਕੰਮ ਨਿਕਲਣਾ ਨਾ ਸਾਡਾ ਤਾਂ ਜੀ, ਅਗਲਾ ਕਹਿੰਦਾ ਨਹੀਂ ਬਹੁਤ ਵਧੀਆ ਕਰਦਾ ਯਾਰ, ਚਲੋ ਇਹਦੇ ਨਾਲ ਇੱਕ ਹੋਰ ਫਿਲਮ ਕਰਦੇ ਹਾਂ।
ਬਿਲਕੁਲ ਜੀ ਬਿਲਕੁਲ ਜੀ
ਤਾਂ ਬਸ ਉਹੀ ਦਿਮਾਗ 'ਚ ਉਹ ਰੱਖ ਕੇ ਵੀ ਨਹੀਂ ਯਾਰ ਬਹੁਤ ਮਿਹਨਤ ਕਰੀਏ, ਆਪਣੇ ਆਪ 'ਤੇ ਮਿਹਨਤ ਕਰੀਏ, ਐਕਟਿੰਗ ਵਧੀਆ ਕਰਨ ਦੀ ਕੋਸ਼ਿਸ਼ ਕਰੀਏ, ਓਬਜ਼ਰਵੇਸ਼ਨ ਬਹੁਤ ਆਪਦੀ ਵਾਈਡ ਰੱਖੀਏ ਵੀ ਕਿਸੇ ਪਾਸੇ ਕੋਈ ਕਰੈਕਟਰ ਮਿਲ ਜਾਂਦਾ, ਜਾਂ ਤੁਸੀਂ ਹਿੰਦੀ ਸਿਨੇਮਾ ਵੀ ਦੇਖਦੇ ਹੋ ਉਹਦੇ ਵਿੱਚ ਕੌਣ ਅੰਦਾਜ਼ੇ ਬਿਆਨ ਕਿੱਦਾਂ ਦਾ ਹੈਗਾ, ਬਾਡੀ ਲੈਂਗੁਏਜ ਕਿੱਦਾਂ ਦੀ ਹੈਗੀ ਹੈ, ਕਿਸੇ ਸਹਿਜ ਜੀ ਗੱਲ ਨੂੰ ਕਿੰਨੀ ਵਧੀਆ ਬੋਲ ਜਾਂਦੇ ਨੇ, ਹੈ ਨਾ ਜੀ।
ਬਿਲਕੁਲ।
ਤਾਂ ਉਹ ਕਿਤੇ ਨਾ ਕਿਤੇ ਹਾਂਜੀ ਉਹ ਸਾਰੇ ਪਾਸੇ ਕੰਨ ਅਤੇ ਦਿਮਾਗ ਖੋਲ੍ਹ ਕੇ ਰੱਖੀਦਾ ਜੀ, ਆਪਦੇ ਵੱਲੋਂ ਡਿਲੀਵਰ ਕਰਨ ਦੀ ਕੋਸ਼ਿਸ਼ ਕਰੀਦੀ। ਬਾਕੀ ਦੇਖੋ ਸਾਹਿਬ ਹੱਥ ਵਡਿਆਈਆਂ ਕਹਿਣਾ ਹੁੰਦਾ, ਵਾਹਿਗੁਰੂ ਨੂੰ ਪਤਾ ਜੀ, ਆਪਣੇ ਵੱਲੋਂ ਕਰਮ ਕਰੀ ਜਾਂਦੇ ਆ ਜੀ ਵਧੀਆ, ਬਾਬਾ ਕਿਰਪਾ।
ਭਾਜੀ, ਜਦੋਂ ਵੀ ਅਸੀਂ ਕਿਸੇ ਨੂੰ ਦੇਖਦੇ ਹਾਂ, ਅਸੀਂ ਕਹਿੰਦੇ ਹਾਂ ਵੀ ਉਮਰ ਹੋ ਰਹੀ ਆ, ਤੁਸੀਂ ਘਟਾ ਰਹੇ ਹੋ, ਕੀ ਮਤਲਬ ਫਿਟਨੈਸ ਦਾ ਕਿਹੜਾ ਨੈਕਸਟ ਲੈਵਲ ਤੁਸੀਂ ਜਿਹੜਾ ਫੋਲੋ ਕਰਨਾ ਸ਼ੁਰੂ ਕੀਤਾ ਹੋਇਆ?
ਨਹੀਂ ਨਹੀਂ, ਮੇਰਾ ਤਾਂ ਸਿੰਪਲ ਇੱਕੋ ਹੀ, ਮੈਂ ਹਰੇਕ ਥਾਂ ਕਹਿਣਾ ਹੁੰਦਾ ਜੀ, ਜਿਹੜਾ ਆਪਣੇ ਆਪ ਨੂੰ ਪਿਆਰ ਨਹੀਂ ਕਰਦਾ ਉਹ ਕਿਸੇ ਨੂੰ ਨਹੀਂ ਕਰ ਸਕਦਾ। ਸੋ ਇਹ ਤਾਂ ਜ਼ਰੂਰੀ ਹੈ ਜੀ, ਕਿਉਂਕਿ ਜਿਹੜੀ ਆਉਣ ਵਾਲੀ ਨਸਲ ਹੈ ਜੇ ਉਹਨੂੰ ਕੁਛ ਸੇਧ ਦੇਣੀ ਹੈ ਜੀ, ਤੁਸੀਂ ਸਾਰੇ ਜਣੇ ਕਹਿੰਦੇ ਹੋ ਸਾਡੇ ਸਾਡੇ ਮੂੰਹਾਂ ਵੱਲ, ਸਾਡੇ ਸਾਡੀਆਂ ਫਿਲਮਾਂ ਵੱਲ, ਸਾਡੇ ਸੋਸ਼ਲ ਮੀਡੀਆ ਵੱਲ ਸਾਰੇ ਲੋਕ ਦੇਖਦੇ ਆ, ਹੈ ਨਾ ਜੀ।
ਜੀ।
ਤਾਂ ਉਹ ਕਿਤੇ ਨਾ ਕਿਤੇ ਮੋਟੀਵੇਸ਼ਨ ਜ਼ਰੂਰ ਹੋਣੀ ਚਾਹੀਦੀ। ਮੈਨੂੰ ਲੱਗਦਾ ਸਾਨੂੰ ਵੀ ਸਿੰਸੀਅਰ ਹੋਣਾ ਚਾਹੀਦਾ ਵੀ ਹਾਂ ਅਸੀਂ ਅਸੀਂ ਇੱਦਾਂ ਦੇ ਬਣੀਏ ਜਿਹਦੇ ਤੋਂ ਕਹੇ ਨਹੀਂ ਯਾਰ ਇਹ ਬੰਦਾ ਠੀਕ ਹੈ ਯਾਰ, ਇੱਦਾਂ ਦਾ ਸਾਨੂੰ ਫਿਟਨੈਸ ਰੱਖਣੀ ਚਾਹੀਦੀ ਹੈ।
ਹੂੰ
ਤਾਂ ਮੈਨੂੰ ਮੈਨੂੰ ਆਪਦੇ ਆਪ ਨੂੰ ਮੈਨੂੰ ਇਹਦੇ ਤੋਂ ਉਹ ਵੀ ਮਿਲਦੀ ਹੈ ਨਾ, ਇੱਕ ਕਿੱਕ ਵੀ ਕਿੱਕ ਵੀ ਵੱਜਦੀ ਹੈ, ਮਿਲਦੀ ਹੈ ਵੀ ਯਾਰ ਯੈਸ ਯਾਰ ਵੀ ਆਮ ਡੂਇੰਗ ਲਾਈਕ ਮੈਂ ਜਿੱਥੇ ਹੁਣ ਜਿੱਥੇ ਵੀ ਹਾਈਕਿੰਗ ਕਰਦਾ ਜਾਂ ਟਰੈਕਿੰਗ ਕਰਦਾ ਜਾਂ ਭੱਜਦਾ ਭੁੱਜਦਾ, ਜਿਮ ਜਿਮਿੰਗ ਕਰਦਾ, ਮੈਨੂੰ ਵਧੀਆ ਲੱਗਦਾ।
ਖੁਦ ਨੂੰ। ਯੈਸ
ਮੈਨੂੰ ਬਹੁਤ ਮੈਂ ਮੈਨੂੰ ਮੇਰੇ 'ਚ ਬਹੁਤ ਐਨਰਜੀ, ਮੈਨੂੰ ਲੱਗਦਾ ਵਧੀਆ। ਪਰ ਆਉਣ ਵਾਲੀ ਜਿਹੜੀ ਜਨਰੇਸ਼ਨ, ਮੈਨੂੰ ਲੱਗਦਾ ਉਹਨਾਂ ਨੂੰ, ਕਿਉਂਕਿ ਹੁਣ ਮੋਬਾਈਲਾਂ ਦੇ ਵਿੱਚ ਵੜ ਗਈ, ਤਾਂ ਉਹ ਜ਼ਰੂਰੀ ਮੈਨੂੰ ਲੱਗਦਾ ਉਹ ਥੋੜ੍ਹਾ ਜਿਹਾ ਜ਼ਰੂਰ ਧਿਆਨ ਦੇਣਗੇ, ਨਹੀਂ ਯਾਰ ਇਹ ਜ਼ਰੂਰੀ ਹੈ ਸਾਡੇ ਸਾਡੇ ਪਾਰਟ ਲਈ।
ਜੀ
ਇਕੱਲੀ ਐਕਟਿੰਗ ਜ਼ਰੂਰੀ ਨਹੀਂ, ਸਾਰਾ ਕੁਛ ਹੀ ਜ਼ਰੂਰੀ ਹੈ।
ਜੀ
ਸਿੰਗਰ ਵੀ ਹੋਣੇ ਚਾਹੀਦੇ ਹੋ ਤੁਸੀਂ, ਡਾਂਸ ਵੀ ਕਰਦੇ ਹੋਣੇ ਚਾਹੀਦੇ ਹੋ, ਤੁਹਾਡੀ ਬਾਡੀ ਫਿਟਨੈਸ ਵੀ ਜ਼ਰੂਰੀ ਹੋਣੀ ਚਾਹੀਦੀ, ਦਿੱਖ ਵੀ ਤੁਹਾਡੀ ਬਹੁਤ ਸੋਹਣੀ ਹੋਣੀ ਚਾਹੀਦੀ ਹੈ, ਐਕਟਰ ਵੀ ਕਮਾਲ ਦੇ ਚਾਹੀਦੇ ਹੋ, ਫਿਰ ਤੁਸੀਂ ਸੰਪੂਰਨ ਹੁੰਦੇ ਹੋ, ਹੈ ਨਾ ਜੀ।
ਬਿਲਕੁਲ,
ਤਾਂ ਮੈਨੂੰ ਲੱਗਦਾ ਮੇਰੇ ਤਾਂ ਆਪ ਕਮੀਆਂ ਨੇ ਜੀ, ਬਸ ਹੌਲੀ ਹੌਲੀ ਕਰ ਰਿਹਾ ਨਾਲ ਨਾਲ ਪੂਰੀਆਂ ਜੀ।
ਰਾਈਟ ਜੀ। ਸੋ ਇਹਨਾਂ ਦਾ ਸ਼ਾਟ ਰੈਡੀ ਹੈ, ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ ਇੱਕ ਅਹਿਮ ਸਵਾਲ। ਵੈਸੇ ਤਾਂ ਬਹੁਤ ਸਾਰੇ ਸਰਪ੍ਰਾਈਜ਼ਸ ਅਨਫੋਲਡ ਹੋਣਗੇ ਖੁਸ਼ਖਬਰੀ ਦੇ ਤੌਰ ਤੇ ਜਦੋਂ ਤੁਸੀਂ ਉਸ ਫਿਲਮ ਦੇ ਵਿੱਚ ਇਹੋ ਜਿਹੇ ਕਿਰਦਾਰ ਦੇਖੋਗੇ ਜਿਹਨਾਂ ਨੂੰ ਸ਼ਾਇਦ ਅਸੀਂ ਸੋਚਦੇ ਨਹੀਂ ਆ ਜਾਂ ਸੋਚਦੇ ਆ ਪਰ ਦੇਖਦੇ ਨਹੀਂ ਆ। ਸੋ ਉਹਨਾਂ ਨੂੰ ਤਾਂ ਮੈਂ ਨਹੀਂ ਰਿਵੀਲ ਕਰਾਂਗੀ, ਪਰ Nirmal Rishi Mam ਹੈ ਨਾ?
ਅਰੇ ਅਰੇ ਅਰੇ, ਪਦਮ ਸ਼੍ਰੀ ਸਾਡੇ, ਹਾਂਜੀ ਹਾਂਜੀ, ਉਹ ਤਾਂ ਇੰਨੇ ਪਿਆਰੇ, ਇੰਨੇ ਪਿਆਰੇ, ਤੁਸੀਂ ਐਂ ਦੇਖਿਆ ਕਰੋ।
ਹਾਂਜੀ, ਸੋ ਉਹਨਾਂ ਬਾਰੇ।
ਮੈਂ ਤਾਂ ਨਾ ਮੈਂ ਉੱਦਾਂ ਮੈਂ ਤਾਂ ਬਹੁਤ ਮਜ਼ਾਕ ਕਰਦਾ ਜੀ ਉਹਨਾਂ ਨੂੰ। ਉਹ ਉਹ ਮੈਨੂੰ ਕਿਉਂਕਿ ਅੱਖਾਂ ਬੋਲਦੀਆਂ ਹੁੰਦੀਆਂ ਨੇ ਇਨਸਾਨ ਦੀਆਂ ਵੀ, ਉਹ ਤੁਹਾਨੂੰ ਰਿਫਲੈਕਟ ਰਿਫਲੈਕਟ ਕਰਦੇ ਜਦੋਂ ਪਤਾ ਲੱਗਦਾ ਵੀ ਤੁਹਾਨੂੰ ਵੀ ਪਿਆਰ ਕਰਦੇ ਨੇ। ਇੰਨੀਆਂ ਉਹਨਾਂ ਦੇ ਅੱਖਾਂ 'ਚ ਨਿੱਘ ਹੈ, ਇੰਨਾ ਪਿਆਰ ਹੈ ਸਾਰਿਆਂ ਦੇ ਲਈ। ਉਹਨਾਂ ਨਾਲ ਬਹਿ ਕੇ ਇੱਕ ਔਰਾ ਹੈ ਉਹਨਾਂ ਦਾ, ਉਹਨਾਂ ਨਾਲ ਬਹਿ ਕੇ ਬਹੁਤ ਕੁਝ ਸਿੱਖੀਦਾ, ਐਂ ਲੱਗਦਾ ਜਿਵੇਂ ਮਾਂ ਦੀ ਗੋਦੀ 'ਚ ਆ ਗਏ ਹੁੰਦੇ ਹਾਂ, ਹਨਾ।
ਰਾਈਟ,
ਤੇ ਮੈਂ ਪਿਆਰ ਨਾਲ ਉਹਨਾਂ ਨੂੰ ਰਿਸ਼ੂ ਕਹਿੰਦਾ ਹੁੰਦਾ, ਹੈਲੋ ਰਿਸ਼ੂ ਜਾਂ ਉੱਦਾਂ ਕਰਕੇ ਨਾ, ਤੇ ਉਹ ਸਾਡਾ ਪਿਆਰ ਹੈ ਆਪਸ ਸਾਡਾ, ਇੱਦਾਂ ਨੋਕ ਝੋਕ ਚੱਲਦੀ ਰਹਿੰਦੀ ਹੈ, ਪਰ ਉਹਨਾਂ ਨੂੰ ਪਿਆਰ ਪਿਆਰ ਵਾਲੀ ਇੱਕ ਰਿਸਪੈਕਟ ਉਹ ਬਹੁਤ ਬਰਕਰਾਰ ਰੱਖਿਆ ਹੋਇਆ। ਤੇ ਬਹੁਤ ਜ਼ਿਆਦਾ ਸਾਰੇ ਜਿੱਥੇ ਉਹ ਆ ਜਾਂਦੇ ਨੇ ਤਾਂ ਸਾਰੇ ਇੱਕ ਉਹਨਾਂ ਦੇ ਜਾਣੀ ਦੀ ਪੈੜ 'ਚ ਸਮਾ ਜਾਂਦੇ ਆ, ਆਲੇ ਦੁਆਲੇ ਇੱਕ ਔਰਾ ਉਹਨਾਂ ਦਾ।
ਆਲੇ ਦੁਆਲੇ, ਹਾਂ।
ਤੇ ਵਾਹਿਗੁਰੂ ਚੜ੍ਹਦੀਆਂ ਕਲਾ 'ਚ ਰੱਖਣ ਉਹਨਾਂ ਨੂੰ, ਉਹੋ ਜਿਹੇ ਕਲਾਕਾਰ ਸਾਡੇ ਕੋਲ ਹੈਗੇ ਨੇ।
ਵਾਹਿਗੁਰੂ ਤੁਹਾਨੂੰ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪਰ ਇੱਕ ਗੱਲ ਜ਼ਰੂਰ ਅਸੀਂ ਦੇਖਦੇ ਹਾਂ, ਵਾਹਿਗੁਰੂ ਨੇ ਬੜੀ ਰਹਿਮਤ ਕੀਤੀ ਹੈ, ਹੈ ਨਾ, ਤੁਹਾਡੇ ਤੇ।
ਸ਼ੁਕਰ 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 ਵਾਹਿਗੁਰੂ, ਸ਼ੁਕਰ ਸ਼ੁਕਰ ਵਾਹਿਗੁਰੂ, ਵਾਹਿਗੁਰੂ ਦਾ ਸ਼ੁਕਰ ਹੈ ਜੀ।
ਤੁਸੀਂ ਕਿੱਥੋਂ ਕਿਵੇਂ ਪਹੁੰਚੇ ਹੋ ਅਸੀਂ ਦੇਖਦੇ ਆਏ ਹਾਂ, ਬਿਲਕੁਲ ਸ਼ੁਕਰ ਹੈ। ਪਰ ਕੋਈ ਇਹੋ ਜਿਹੀ ਖੁਸ਼ਖਬਰੀ ਜਿਹੜੀ ਹਮੇਸ਼ਾ ਹਰ ਰੋਜ਼ ਤੁਹਾਨੂੰ ਅੱਗੇ ਵਧਣ ਦੇ ਲਈ ਹੋਰ ਮੋਟੀਵੇਟ ਵੀ ਕਰਦੀ ਤੇ ਸਕੂਨ ਵੀ ਦਿੰਦੀ ਹੈ?
ਇੱਕੋ ਹੀ ਹੈ ਜੀ, ਸਭ ਤੋਂ ਪਹਿਲਾ ਦਿਨ ਜ਼ਿੰਦਗੀ ਦਾ, ਜਿਹੜੇ ਕੰਮ 'ਚ ਤੁਸੀਂ ਪਏ ਹੋ ਉਹਦਾ ਸਭ ਤੋਂ ਪਹਿਲਾ ਦਿਨ। ਮੈਂ ਤੁਸੀਂ ਆਪਦੇ ਆਲੇ ਦੁਆਲੇ 'ਚ ਕੱਢ ਕੇ ਰੱਖਿਓ ਤਾਂ ਮੇਰੇ ਹਿਸਾਬ ਨਾਲ ਨੜਿੰਨਵੇਂ ਪਰਸੈਂਟ ਪੀਪਲ ਦੇਖੋ, ਕੋਈ ਵੀ ਲਾ ਲਿਓ, ਕੋਈ ਗਰੀਬ ਤੋਂ ਅਮੀਰ, ਸਾਰੇ ਦੇ ਸਾਰਿਆਂ ਨੇ ਤਰੱਕੀ ਕੀਤੀ ਹੈ ਜੀ।
ਜੀ ਬਿਲਕੁਲ
ਤਾਂ ਮੈਂ ਵੀ ਤਰੱਕੀ ਕੀਤੀ ਹੈ। ਤਾਂ ਪਹਿਲੇ ਦਿਨ ਦੇਖੋ, ਜਿੱਦਣ ਪਹਿਲੇ ਦਿਨ ਥੋੜ੍ਹੇ ਜਿਹੇ ਪੈਸੇ ਮਿਲੇ ਸੀ ਔਰ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਹਰ ਰੋਜ਼ ਉਹਦੇ ਨਾਲ ਕੰਪੇਅਰ ਕਰੋ ਤਾਂ ਹਰ ਰੋਜ਼ ਖੁਸ਼ੀ ਮਿਲੂਗੀ ਜੀ।
ਜੀ, ਖੁਸ਼ੀ ਮਿਲੂਗੀ। ਹੁਣ ਇਹ ਖੁਸ਼ਖਬਰੀ ਦੀ ਤਿਆਰੀ ਕਰਨ ਜਾ ਰਹੇ ਨੇ ਤੁਹਾਡੇ ਲਈ ਜੋ ਲੈ ਕੇ ਆਣੀਆਂ ਨੇ। ਭਾਜੀ ਤੁਸੀਂ ਕੰਟੀਨਿਊ ਕਰੋ ਤੇ thank you so much, all the best.
Thank you, ਚੜ੍ਹਦੀਆਂ ਕਲਾ ਚ ਰਹੋ। Thank you, thank you.
Waheguru ਉਹਨਾਂ ਨੂੰ ਬਹੁਤ ਖੁਸ਼ਖਬਰੀਆਂ ਨਾਲ ਨਵਾਜ਼ੇ। ਤੇ ਤੁਹਾਨੂੰ ਸਾਰਿਆਂ ਨੂੰ ਵੀ ਫਿਲਹਾਲ ਅੱਜ ਦਾ ਡੇ ਆਫ ਹੋ ਚੁੱਕਿਆ ਹੈ, ਸੋ ਕੱਟ ਐਂਡ ਨਵੇਂ ਕੁਛ ਨਾ ਕੁਛ ਦੇ ਨਾਲ ਤੁਹਾਨੂੰ ਜਲਦੀ ਮਿਲਵਾਵਾਂਗੇ ਜਾਂ ਤੁਹਾਨੂੰ ਰੂਬਰੂ ਕਰਵਾਵਾਂਗੇ। ਫਿਲਹਾਲ ਦੇ ਲਈ ਇੰਨਾ ਹੀ। ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ, ਖੁਦ ਨੂੰ ਪੋਜ਼ਿਟਿਵ ਰੱਖੋ, ਖੁਸ਼ ਰੱਖੋ। ਫਿਲਹਾਲ ਦੇ ਲਈ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।